ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, Kisan Mindset ਦੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ। ਤੇ ਬਈ ਅੱਜ ਆਪਾਂ ਖੜੇ ਹਾਂ ਬਾਈ ਅਮਨੀ ਦੇ ਫਾਰਮ ਤੇ। ਬਾਈ ਨੇ ਤੁਹਾਨੂੰ ਪਤਾ ਹੀ ਆਪਾਂ ਬਾਈ ਦੀ ਸ਼ੈੱਡ ਵਾਲੀ ਵੀਡੀਓ ਪਾਈ ਸੀਗੀ ਪਹਿਲਾਂ, ਤੇ ਤੁਸੀਂ ਉਹ ਵੀਡੀਓ ਨੂੰ ਬਹੁਤ ਜ਼ਿਆਦਾ ਵਧੀਆ ਪਿਆਰ ਦਿੱਤਾ ਗਾ, ਬਹੁਤ ਆਪਣੀ ਵਾਇਰਲ ਹੋਈ ਆ ਉਹ ਵੀਡੀਓ। ਤੇ ਬਾਈ ਹੋਰਾਂ ਦੇ ਫਾਰਮ ਤੇ ਨਾ ਥੋੜ੍ਹੀ ਜਿਹੀ ਸਮੱਸਿਆ ਆ ਗਈ ਸੀਗੀ, ਮੂੰਹ ਖੁਰ ਦੀ ਬਿਮਾਰੀ ਆ ਗਈ ਸੀਗੀ, ਤੇ ਹੁਣ ਤਾਂ ਚਲੋ ਠੀਕ ਹੋ ਗਏ ਸਾਰੇ ਪਸ਼ੂ। ਤੇ ਇੱਕ ਆਪਣੇ ਕੋਲ ਅੱਜ ਬਾਈ ਆਇਆ ਹੋਇਆ ਹੈਗਾ, ਤੇ ਉਹਨੇ ਬਾਈ ਅਮਨੀ ਦੇ ਫਾਰਮ ਤੇ ਆ ਕੇ ਦੇਖਿਆ ਵੀ ਬਾਈ ਦੀ ਜਿਹੜੀਆਂ ਗਾਵਾਂ ਨੇ ਉਹ ਕਮਜ਼ੋਰ ਵੀ ਹੋ ਰਹੀਆਂ ਨੇ, ਤੇ ਬਾਈ ਅਮਨੀ ਨੇ ਦੱਸਿਆ ਵੀ ਇਹਨਾਂ ਦਾ ਦੁੱਧ ਵੀ ਘਟ ਗਿਆ ਬਿਮਾਰੀ ਦੇ ਕਾਰਨ। ਤੁਸੀਂ ਅੱਜ ਗਾਈਆਂ ਦੇਖ ਲਓ ਵੀ ਕਿੰਨੀਆਂ ਕੁ ਲੱਸੀਆਂ ਨੇ ਇਹ, ਕਿੰਨਾ ਕੁ ਬਾਈ ਹੋਰਾਂ ਵੀ ਦੁੱਧ ਦਿੰਦੀਆਂ ਨੇ, ਉਹ ਆਪਾਂ ਬਾਈ ਹੋਰਾਂ ਤੋਂ ਪੁੱਛ ਲਾਂਗੇ। ਅਡਰ ਕੁਆਲਿਟੀ ਦੇਖ ਲਓ, ਆਹ ਦੇਖ ਲਓ, ਸਾਰਾ ਕੁਝ ਤੁਸੀਂ ਚੈੱਕ ਕਰ ਲਓ ਅੱਗੋਂ ਪਿੱਛੋਂ ਵੀ ਕੀ ਇਹਨਾਂ ਦੀ ਅੱਜ ਕੰਡੀਸ਼ਨ ਆ ਤੇ ਕੀ ਇਹਨਾਂ ਦੀ ਅੱਜ ਤੋਂ ਮਹੀਨੇ ਤੋਂ ਡੇਢ ਮਹੀਨੇ ਬਾਅਦ ਕੀ ਕੰਡੀਸ਼ਨ ਹੋਊ ਇਹਨਾਂ ਦੀ। ਆਪਾਂ ਵੀ ਕਿਹੜੇ ਕਿਹੜੇ ਪ੍ਰੋਡਕਟ ਪਾਉਣੇ ਨੇ ਕਿ ਆਪਾਂ ਉਹ ਸਾਰੀ ਗੱਲਬਾਤ ਕਰਾਂਗੇ ਬਾਈ ਹੋਰਾਂ ਨਾਲ, ਤੇ ਕਿੰਨਾ ਕੁ ਦੁੱਧ ਦਿੰਦੀਆਂ ਨੇ, ਕਿੰਨਾ ਟਾਈਮ ਇਹਨਾਂ ਨੂੰ ਸੂਈਆਂ ਨੂੰ ਹੋ ਗਿਆ, ਆਪਾਂ ਬਾਈ ਹੋਰਾਂ ਤੋਂ ਲੈਂਦੇ ਹਾਂ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਤੇ ਬਾਈ ਜਿਹੜੀਆਂ ਆਪਣੀਆਂ ਗਾਵਾਂ ਨੇਗੀਆਂ, ਆਪਾਂ ਲਵੀ ਆ ਜਾਂਦੇ ਹਾਂ ਗਾਵਾਂ ਦੇ ਨਾਲ ਨਾਲ, ਆਪਾਂ ਦੇਖਦੇ ਦੇਖਦੇ ਗੱਲਬਾਤ ਕਰ ਲੈਂਦੇ ਹੈਗੇ। ਤੇ ਜਿਹੜੀ ਬਈ ਆਹ ਗਾਂ ਗੀ, ਇਹਦਾ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀਰੇ ਅੱਜ ਪੂਰਾ 1 ਮਹੀਨਾ ਹੋ ਗਿਆ।
ਇੱਕ ਮਹੀਨਾ ਹੋ ਗਿਆ ਅੱਜ ਪੂਰਾ।
ਹਾਂਜੀ।
ਤੇ ਦੁੱਧ ਕਿੰਨਾ ਦੇ ਰਹੀ ਆ ਹੁਣ?
ਦੁੱਧ ਇਸ ਟਾਈਮ ਯਾਰ 5-6 ਲੀਟਰ ਰਹਿ ਗਿਆ, ਕਿਉਂਕਿ ਬਿਮਾਰੀ ਦੇ ਕਾਰਨ ਬਹੁਤ ਜ਼ਿਆਦਾ ਦੁੱਧ ਉੱਡ ਗਿਆ ਇਸਦਾ।
5-6 ਲੀਟਰ ਇਹ ਇੱਕ ਟਾਈਮ ਦਾ ਕਿ ਇੱਕ ਦਿਨ ਦਾ ਬਈ?
ਨਹੀਂ, ਇੱਕ ਦਿਨ ਦਾ ਰਹਿ ਗਿਆ।
ਇੱਕ ਦਿਨ ਦਾ 5-6 ਲੀਟਰ, ਬਸ ਐਂ ਲਾ ਲਓ ਵੀ 2-2.5 ਲੀਟਰ 3 ਲੀਟਰ ਦੁੱਧ ਦਿੰਦੀ ਆ।
ਹਾਂ, 3 ਲੀਟਰ ਰਹਿ ਗਿਆ ਇੱਕ ਟਾਈਮ ਦਾ।
ਅੱਛਾ ਬਾਈ, ਤੇ ਪਹਿਲਾਂ ਜਦੋਂ ਪੀਕ ਲੈਵਲ ਤੇ ਸੀ ਉਦੋਂ ਕਿੰਨਾ ਦਿੰਦੀ ਸੀ ਇਹ?
ਉਦੋਂ ਤਾਂ ਇਹਨੇ ਕੱਢਿਆ ਯਾਰ 22 ਤੋਂ 24 ਲੀਟਰ ਕੱਢਿਆ ਹੈਗਾ।
22 ਤੋਂ 24 ਲੀਟਰ ਤੋਂ ਹੁਣ ਦੇਖ ਲਓ ਦੋਸਤੋ, ਇੱਕ ਮਹੀਨੇ ਦੇ ਵਿੱਚ ਹੀ 2-2.5 ਲੀਟਰ ਤੇ ਆ ਗਈ ਇਹ।
ਹਾਂ,
ਤੇ ਬਈ ਇਹਦੀ ਨਾਲ ਖੜੀ ਹੈ ਇਹਦੇ।
ਇਹ ਵੀ ਵੀਰੇ ਸੇਮ ਹੀ ਹੈ।
ਅੱਛਾ, ਇਹ ਹੁਣ ਕਿੰਨੇ ਤੇ ਆ ਬਾਈ?
ਇਹ ਇਸ ਟਾਈਮ ਚੱਲ ਰਹੀ ਹੈਗੀ 7, ਕਦੀ 8, ਕਦੀ 7।
ਬਸ 7-8 ਕੁ ਦੀ ਐਵਰੇਜ ਆ।
ਹੂੰ ਹੂੰ
ਤੇ ਪੀਕ ਲੈਵਲ ਕਿੰਨਾ ਸੀ ਇਹਦਾ ਬਾਈ?
ਪੀਕ ਲੈਵਲ ਇਹਦਾ ਉਸ ਟਾਈਮ ਪਿਆ ਸੀਗਾ 26।
26 ਲੀਟਰ। ਮਤਲਬ ਵੀ ਗਾਂ ਆਪਾਂ ਵਧੀਆ ਬਰੀਡ ਦੀ, ਵਧੀਆ ਦੁੱਧ ਵਾਲੀ ਲੈ ਕੇ ਆਏ ਸੀਗੇ।
ਹੂੰ। ਹਾਂ ਹਾਂ ਬਾਈ।
ਠੀਕ ਹੈ ਬਾਈ, ਤੇ ਹੁਣ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਜਿਹੜਾ ਆਇਆ ਹੋਇਆ ਆਪਣੇ ਫਾਰਮ ਤੇ। ਆਪਾਂ ਆਜੋ ਬਾਈ ਜੀ, ਆਹ ਲਾ ਲਓ ਬਾਈ ਜੀ ਮਾਈਕ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।
ਤੇ ਬਾਈ ਜੀ ਕੀ ਨਾਮ ਆ ਆਪਣਾ ਜੀ?
ਵੀਰ ਜੀ ਆਪਣਾ ਪ੍ਰੇਮ ਚੀਮਾ ਆਪਣਾ ਨਾਮ ਆ ਵੀਰੇ।
ਪ੍ਰੇਮ ਚੀਮਾ ਜੀ। ਤੇ ਕਿਹੜੀ ਕੰਪਨੀ ਵੱਲੋਂ ਆਏ ਜੀ ਆਪਾਂ?
ਹਾਂਜੀ ਹਾਂਜੀ ਵੀਰੇ। ਆਪਾਂ ਵੀਰ ਜੀ ਕੌਡੀ ਗਲੋ ਆਪਣੀ MI immune company ਹੈ ਜੀ, ਜਿਹਦਾ ਆਪਣਾ ਪ੍ਰੋਡਕਟ ਆਪਾਂ ਕਈ ਸਾਲਾਂ ਤੋਂ ਇਹਨੂੰ ਲੋਕਾਂ ਨੂੰ ਯੂਜ਼ ਕਰਵਾ ਰਹੇ ਹਾਂ ਅੱਡੋ ਅੱਡੀ ਫਾਰਮ 'ਤੇ ਲਿਜਾ ਕੇ, ਅਤੇ ਇਹਦਾ ਜਿਹੜਾ ਆਪਣਾ ਕੋਈ ਇਹਦੇ ਵਿੱਚ ਵੀਰ ਜੀ ਕੈਮੀਕਲ ਨਹੀਂ, ਸਾਰਾ ਪਾਊਡਰ ਫਾਰਮ ਦਾ ਆਪਣਾ ਬਣਿਆ ਹੋਇਆ ਇਹ।
ਠੀਕ ਹੈ ਜੀ। ਠੀਕ ਹੈ ਬਾਈ।
ਸਾਰੇ ਇਹਦੇ ਵਿੱਚ ਮਿਨਰਲ ਨੇ, ਥੋੜੀ ਕੁਆਂਟੀਟੀ ਦੇ ਵਿੱਚ ਕੁੱਲ ਚੀਜ਼ ਪਾ ਕੇ ਆਪਾਂ ਨੇ ਪ੍ਰੋਪਰ ਤਰੀਕੇ ਨਾਲ ਆਪਾਂ ਨੇ ਤਿਆਰ ਕੀਤਾ ਹੋਇਆ ਜੀ ਆਪਣਾ।
ਠੀਕ ਹੈ ਵੀਰੇ।
ਕਿਉਂਕਿ ਆਪਾਂ ਬਾਈ ਕਹਿੰਦਾ ਵੀ ਦੁੱਧ ਦੀ ਘਾਟ ਸੀ, ਆਪਾਂ ਨੂੰ ਇਹ ਚੀਜ਼, ਇਹ ਆਪਾਂ ਪ੍ਰੋਡਕਟ ਇਹ ਗਊ ਵਾਸਤੇ ਇਹਨੂੰ ਆਪਾਂ ਦੇ ਰਹੇ ਹਾਂ। ਆਪਾਂ ਇਹਨੂੰ ਇਹ ਕਹਿੰਦਾ ਵੀ ਦੁੱਧ ਦਾ ਲੈਵਲ ਆਪਾਂ ਆਪਣਾ 25 ਤੋਂ ਅੱਧਾ ਕਿਲੋ ਦੀ ਆਪਣੀ ਪੈਕਿੰਗ ਹੈ, 25 ਤੋਂ 27 ਦਿਨ ਆਪਣਾ ਇਹ ਪ੍ਰੋਡਕਟ ਚੱਲਦਾ ਹੈ।
ਠੀਕ ਹੈ ਵੀਰੇ।
ਤੇ ਲੀਵਰ ਵਾਸਤੇ ਵੀ ਬੈਸਟ ਆ ਵੀਰ ਜੀ ਇਹ।
ਠੀਕ ਹੈ ਜੀ।
ਤੁਸੀਂ ਗੋਹਾ ਧੋ ਕੇ ਚੈੱਕ ਕਰ ਲਿਓ ਪਹਿਲਾਂ, ਉਦੋਂ ਬਾਅਦ ਚੈੱਕ ਕਰ ਲਿਓ।
ਠੀਕ।
ਦੂਜਾ ਇਹਦੀ ਪੇਟ ਵਾਸਤੇ ਹੀ, ਠੀਕ ਹੈ, ਜਿਵੇਂ ਜਿੰਨੇ ਵੀ ਟੌਕਸਿਨ ਨੇ ਉਹ ਬਾਹਰੇ ਮਾਰਦਾ ਕੱਢ ਕੇ ਜੀ।
ਅੱਛਾ ਜੀ।
ਤੇ ਦੁੱਧ ਜਿਹੜਾ ਫੈਟ ਆਪਣਾ ਫੈਟ ਆ 10 ਤੋਂ 12 ਦਿਨਾਂ ਦੇ ਵਿੱਚ, ਦੁੱਧ ਆ 10 ਤੋਂ 20 ਦਿਨਾਂ ਦੇ ਵਿੱਚ, ਜਿਹੜੀ ਇਹਦੀ ਗਰੋਥ ਹੈ 2 ਤੋਂ 2.5 ਮਹੀਨਿਆਂ ਦੇ ਵਿੱਚ, ਠੀਕ ਹੈ ਨਾ ਵੀਰ ਜੀ।
ਠੀਕ ਹੈ ਵੀਰੇ। ਅੱਛਾ ਵੀਰੇ।
ਇਹ ਆਪਾਂ ਨੂੰ ਇਹ ਦਿੰਦੇ ਆ, ਬਾਈ ਨੇ ਆਪਾਂ ਨੂੰ ਦੱਸਿਆ, ਆਪਾਂ ਗਾਈ ਦੇ ਇਹ ਚੀਜ਼ ਦੇ ਬਾਈ ਨੂੰ ਇੱਕ ਪ੍ਰੋਡਕਟ ਦੇ ਕੇ ਜਾਂਦੇ ਆ, ਉਦੋਂ ਬਾਅਦ ਆਪਾਂ ਪ੍ਰੋਡਕਟ ਬਾਈ ਨੂੰ ਅਲੱਗ ਤੋਂ ਹੋਰ ਦੇ ਕੇ ਜਾਵਾਂਗੇ ਇਹ ਚੀਜ਼ ਦੀ, ਠੀਕ ਹੈ ਨਾ।
ਹਾਂਜੀ। ਠੀਕ ਹੈ ਬਾਈ।
ਵੱਧ ਕੁਆਂਟੀਟੀ 'ਚ ਦਾਂਗੇ ਆਪਾਂ, ਕਿਹੜਾ ਰਿਜ਼ਲਟ ਦੇਖਣਾ ਵੀ ਆਪਾਂ 10 ਤੋਂ 15 ਦਿਨਾਂ 'ਚ ਆਪਣਾ ਕਿੰਨਾ ਦੁੱਧ ਵੱਧਦਾ ਇਹ ਚੀਜ਼ ਨਾਲ, ਠੀਕ ਹੈ ਵੀਰ ਜੀ।
ਠੀਕ ਹੈ। ਠੀਕ ਹੈ ਵੀਰੇ, ਮਤਲਬ ਵੀ ਪਹਿਲਾਂ ਤੁਸੀਂ ਦੇਣ ਨੂੰ ਤਾਂ ਵੱਡੀ ਪੈਕਿੰਗ ਵੀ ਦੇ ਸਕਦੇ ਸੀ।
ਵੀ ਦੇ ਸਕਦੇ ਹਾਂ ਆਪਾਂ, ਮਕਸਦ ਦੇਣ ਦਾ ਇਹੀ ਮਤਲਬ ਹੈ ਵੀ ਆਪਾਂ ਇੱਕ ਤੇ ਟਰਾਇਲ ਕਰਕੇ ਬਾਈ ਨੂੰ, ਕਿਉਂਕਿ ਮੇਰੇ ਤਾਂ ਪੰਜਾਬ ਦੇ ਵਿੱਚ ਪਰਮਾਤਮਾ ਦੇ ਪ੍ਰੇਮ ਚੀਮੇ ਦੇ ਨਾਲ ਆਪਣਾ ਪੇਜ ਚੱਲਦਾ ਹੀ ਆਪਣਾ, ਲੋਕ ਬਹੁਤ ਆਪਾਂ ਨੂੰ ਪਿਆਰ ਕਰਦੇ ਨੇ ਪਹਿਲੇ ਹੀ ਬਹੁਤ ਪੰਜਾਬ ਦੇ ਵਿੱਚ, ਪੰਜਾਬ ਤੇ ਹਰਿਆਣਾ ਦੇ ਵਿੱਚ ਆਪਣਾ ਪ੍ਰੋਡਕਟ ਬਹੁਤ ਜਾਂਦਾ ਵੀਰ ਜੀ, ਇਹ ਚੀਜ਼ ਪਹਿਲੀ ਆਪਣਾ, ਠੀਕ ਹੈ ਨਾ।
ਠੀਕ ਹੈ ਜੀ ਵੀਰੇ। ਤੇ ਇਹ ਜਿਹੜਾ ਪ੍ਰੇਮ ਚੀਮੇ ਨਾਮ ਦੇ ਪੇਜ ਬਣਿਆ ਹੋਇਆ ਵੀਰੇ, ਕਿਹੜੀ ਵੈਬਸਾਈਟ ਤੇ ਆ, ਫੇਸਬੁੱਕ ਤੇ ਆ ਕਿ YouTube ਤੇ ਆ?
ਫੇਸਬੁੱਕ ਤੇ ਵੀਰ ਜੀ ਆਪਣਾ,
ਫੇਸਬੁੱਕ ਤੇ ਬਾਈ ਹੋਰਾਂ ਦਾ ਚੈਨਲ ਆ ਜੀ, ਤੁਸੀਂ ਜਾ ਕੇ ਉੱਥੇ ਵੀਡੀਓ ਪੋਸਟਾਂ ਦੇਖ ਸਕਦੇ ਹੋ, ਬਾਈ ਹੋਰਾਂ ਨੂੰ ਫੋਲੋ ਕਰ ਲਿਓ।
ਹਾਂਜੀ।
ਤੇ ਬਾਈ ਜੀ ਹੋਰ ਕਿਹੜੇ ਕਿਹੜੇ ਪ੍ਰੋਡਕਟ ਦੇ ਕੇ ਜਾ ਰਹੇ ਹੋ ਤੁਸੀਂ?
ਤੇ ਦੂਜਾ ਵੀਰ ਜੀ ਇਹ ਹੈ ਵੀ ਜੀ ਲਰੌਨ ਕੰਪਨੀ ਦਾ ਜੀ ਆਪਣੇ ਦਾ, ਇਹਦੇ ਵਿੱਚ ਵੀ ਆਪਾਂ ਇੱਕ ਆਪਣਾ ਕੈਲਸ਼ੀਅਮ ਆ ਬ੍ਰਦਰ ਇਹ, ਠੀਕ ਹੈ, ਇਹ ਕੈਲਸ਼ੀਅਮ ਆ ਜੀ।
ਅੱਛਾ ਜੀ। ਅੱਛਾ ਜੀ, ਇਹ ਕੈਲਸ਼ੀਅਮ ਆ ਜੀ। ਠੀਕ ਹੈ ਜੀ।
ਤੇ ਆਹ ਆਪਾਂ ਹੈਗਾ ਮਿਨਰਲ ਮਿਕਸਚਰ, ਆਪਣੇ ਲਵੇ ਵੱਡੀਆਂ ਪੈਕਿੰਗਾਂ ਵੀ ਹੈਗੀਆਂ ਨੇ।
ਇਹ ਮਿਨਰਲ ਮਿਕਸਚਰ ਹੈ।
ਬਾਈ ਨੂੰ ਸਿਰਫ 1 ਲੀਟਰ ਤੇ ਆਪਾਂ 1 ਕਿਲੋ ਇਹ ਆਪਾਂ ਦੂਜੀ ਗਾਈ ਵਾਸਤੇ ਆਪਾਂ ਬਾਈ ਨੂੰ ਦੇ ਕੇ ਜਾਂਦੇ ਆ ਜੀ ਇਹਨੂੰ ਚੀਜ਼ ਵਾਸਤੇ, ਠੀਕ ਹੈ ਨਾ ਜੀ।
ਠੀਕ ਹੈ ਜੀ। ਠੀਕ ਹੈ ਵੀਰੇ। ਅੱਛਾ ਜੀ। ਠੀਕ ਠੀਕ ਹੈ ਜੀ।
ਵੀ 50 ਗ੍ਰਾਮ ਸਵੇਰੇ, 50 ਗ੍ਰਾਮ ਸ਼ਾਮ ਨੂੰ, 100 ਗ੍ਰਾਮ ਇੱਕ ਟਾਈਮ ਦਾ ਸਵੇਰੇ, ਇੱਕ ਸ਼ਾਮ ਨੂੰ।
ਠੀਕ ਹੈ ਜੀ। ਠੀਕ ਹੈ ਵੀਰੇ।
ਆਪਾਂ ਗਰੰਟੀ ਦੇ ਨਾਲ ਵਿੱਚ ਕੋਈ ਕੈਮੀਕਲ ਨਹੀਂ ਸਾਡੇ ਕੌਡੀ ਗਲੋ 'ਚ ਵੀ ਵੀਰ ਜੀ, ਇਹ ਲਾਉਣ ਆਪਣੇ ਇਹ ਪ੍ਰੋਡਕਟਾਂ ਦੇ ਵਿੱਚ ਕੋਈ ਕੈਮੀਕਲ ਨਹੀਂ, ਗਲੂਕੋਸ ਉੱਤੇ ਬਣੇ ਹੋਏ ਨੇ ਆਪਣੇ, ਆਪਣੀ ਫੁੱਲ ਗਰੰਟੀ ਹੈ ਇਸ ਚੀਜ਼ ਦੀ, ਇਸ ਚੀਜ਼ ਦੀ ਵੀ ਦੋਨੇ ਚੀਜ਼।
ਹਾਂਜੀ। ਠੀਕ ਹੈ ਜੀ। ਅੱਛਾ ਵੀਰੇ, ਤੇ ਬਈ ਇਹ ਪ੍ਰੋਡਕਟ ਨੇ ਜਿਹੜੇ, ਇਹ ਕੋਈ ਜ਼ਿਆਦਾ ਮਹਿੰਗੇ ਤਾਂ ਨਹੀਂ ਹੋਣਗੇ ਵੀ ਆਮ ਜ਼ਿਮੀਂਦਾਰ ਲੈ ਸਕਦਾ?
ਨਹੀਂ ਨਹੀਂ ਵੀਰੇ, ਤੁਸੀਂ ਆਮ ਜ਼ਿਮੀਂਦਾਰਾਂ ਵਾਸਤੇ ਹੀ ਆਪਾਂ ਅਪਰੋਚ ਕਰਾਂਗੇ ਵੀਰੇ, ਕਿਉਂਕਿ ਆਪਾਂ ਮੈਡੀਕਲਾਂ ਦੇ ਵਿੱਚ ਵੀ ਦੇਵਾਂਗੇ।
ਠੀਕ।
ਦੇਖੋ ਹੋ ਸਕਦਾ, ਦੇਖੋ ਬਾਈ ਦੁਕਾਨਦਾਰੀ ਖਰਚੇ ਨੇ, ਦੇਖੋ ਉਹਨਾਂ ਨੇ ਵੀ ਵਿਚਾਰਿਆਂ ਨੇ 120-50 ਰੁਪਏ ਕਮਾ ਕੇ ਦੇਖ ਦੇਣਾ ਹੱਕ ਬਣਦਾ, ਠੀਕ ਹੈ ਨਾ।
ਠੀਕ ਹੈ ਵੀਰੇ। ਹਾਂਜੀ ਹਾਂਜੀ।
ਜਿਹੜੇ ਭਰਾ ਆਪਣੇ ਨਾਲ ਜੁੜੇ ਹੋਏ ਨੇ, ਆਪਣਾ ਪਹਿਲਾਂ ਹੀ ਬਹੁਤ ਜੁੜੇ ਹੋਏ ਨੇ ਭਰਾ, ਮੈਂ ਧੰਨਵਾਦ ਕਰਦਾ ਸਾਰੇ ਭਰਾਵਾਂ ਦਾ, ਕਿਉਂਕਿ ਜਿਹੜੇ ਆਪਣੇ ਜੁੜੇ ਹੋਏ ਨੇ ਆਪਾਂ ਡਾਇਰੈਕਟ ਹੀ ਭੇਜ ਦਿੰਦਾ ਕੋਰੀਅਰ ਰਾਹੀਂ, ਹਾਲ ਪੰਜਾਬ ਹਰਿਆਣਾ ਜਿੱਥੇ ਮਰਜ਼ੀ, ਰਾਜਸਥਾਨ ਤੱਕ ਆਪਣਾ ਪ੍ਰੋਡਕਟ ਜਾਂਦਾ ਵੀਰ ਜੀ, ਠੀਕ ਹੈ ਨਾ ਜੀ।
ਹਾਂਜੀ। ਠੀਕ ਹੈ ਵੀਰੇ। ਅੱਛਾ, ਕੁਰੀਅਰ ਕਰ ਦਿੰਦੇ ਹੋ ਵੀਰੇ। ਠੀਕ ਹੈ ਜੀ ਵੀਰੇ।
ਤੇ ਇਹਨੂੰ ਦੇਣਾ ਸਟਾਰਟ ਕਰਦੇ ਆ। ਇਹਦਾ ਵੀਰ ਜੀ ਨੇ ਆਖਿਆ ਵੀ ਤੁਸੀਂ ਦੁੱਧ ਤੋਲੋ, ਠੀਕ ਹੈ ਨਾ, ਜਿਹੜੀ ਇਹਦੀ ਕਮਜ਼ੋਰੀ ਆ ਉਹ ਚੀਜ਼ ਵੀ ਦੇਖੋ, ਕੋਈ ਚੀਜ਼ਾਂ 'ਚ ਹੋਰ ਘਾਟਾਂ ਨੇ ਇਹਦੇ ਵਿੱਚ, ਤਾਂ ਆਪਾਂ ਮਿਨਰਲ ਮਿਕਸਚਰ ਤੇ ਇਹਨੂੰ ਕੈਲਸ਼ੀਅਮ ਦਿੱਤਾ ਹੈ ਤਾਂ ਕਿ ਇਹਦੀ ਜਿਹੜੇ ਸਰੀਰ ਦੀਆਂ ਘਾਟਾਂ ਨੇ ਇਹਦੀਆਂ ਪੂਰੀਆਂ ਹੋਰ, ਇਹਦਾ ਗਰੋਥ ਤੱਕ ਵੀ ਆਪਾਂ ਵੀਰ ਜੀ ਚੈੱਕ ਕਰਨੀ ਹੈ ਸਾਰੀ ਚੀਜ਼ ਦੀ ਆਪਣੀ।
ਅੱਛਾ ਜੀ। ਠੀਕ ਹੈ ਵੀਰੇ। ਠੀਕ ਹੈ ਜੀ। ਠੀਕ। ਅੱਛਾ ਵੀਰੇ। ਠੀਕ ਹੈ ਜੀ, ਸਾਰਾ ਕੁਝ ਦੇਖੋਗੇ।
ਹਾਂਜੀ ਵੀਰੇ।
ਠੀਕ ਹੈ ਜੀ ਵੀਰੇ। ਤੇ ਦੇਖੋ ਜੀ ਦੋਸਤੋ, ਬਾਈ ਹੁਣਾਂ ਲਈ ਗਾਵਾਂ ਤਾਂ ਹੋਰ ਵੀ ਹੈਗੀਆਂ ਸੀਗੀਆਂ, ਪਰ ਜਿਹੜੇ ਬਾਈ ਪ੍ਰੇਮ ਚੀਮਾ ਜੀ ਨੇ ਇਹ ਕਹਿੰਦੇ ਵੀ ਆਪਾਂ ਟ੍ਰਾਇਲ ਸਿਰਫ 2 ਤੇ ਹੀ ਲਾਉਣਾ ਗਾ, ਕਿਉਂਕਿ ਬਾਈ ਹੋਰੀ ਦੇਣ ਨੂੰ ਤਾਂ ਵੱਡੀ ਪੈਕਿੰਗ ਵੀ ਦੇ ਸਕਦੇ ਸੀ, ਸਾਰੇ ਪਸ਼ੂਆਂ ਤੇ ਵੀ ਲਾ ਸਕਦੇ ਸੀਗੇ ਪ੍ਰੋਡਕਟ।
ਕਿਉਂਕਿ ਬਾਈ ਹੋਰਾਂ ਨੇ ਕੰਮ ਆ ਜਿਹੜਾ ਉਹ ਇੱਕ ਵਾਰ ਨਹੀਂ ਕਰਨਾ। ਬਾਈ ਹੋਰੀ ਕਹਿੰਦੇ ਆਪਾਂ ਲਾਈਫ ਟਾਈਮ ਵਾਸਤੇ ਕੰਮ ਕਰਨਾ ਗਾ, ਆਪਾਂ ਕਿਸਾਨ ਨੂੰ ਇੱਕ ਵਾਰ ਨਹੀਂ ਲੁੱਟਣਾ ਹੈਗਾ, ਵੀ ਆਪਾਂ ਉਹਨੂੰ ਫਾਇਦਾ ਵੀ ਦੇਣਾ ਤੇ ਆਪਦੀ ਕਮਾਈ ਵੀ ਕਰਨੀ ਹੈਗੀ। ਬਾਈ ਹੋਰੀ ਉਸ ਹਿਸਾਬ ਦੇ ਨਾਲ ਕੰਮ ਕਰਦੇ ਨੇ। ਬਾਈ ਹੋਰੀ ਜੇ ਵੀ ਕਿਸਾਨ ਨੂੰ ਫਾਇਦਾ ਲੱਗੂਗਾ ਤਾਂ ਕਿਸਾਨ ਆਪਦੇ ਆਪ ਹੀ ਦੁਬਾਰਾ ਮੰਗਾਊਗਾ। ਤੇ ਜਿਹੜੇ ਬਾਈ ਹੋਰਾਂ ਨੇ ਕੌਡੀ ਗਲੋ ਪਹਿਲਾ ਪ੍ਰੋਡਕਟ ਦੱਸਿਆ ਗਿਆ, ਤਾਂ ਮੈਂ ਵੀ ਆਪਦੇ 2-3 ਪਸ਼ੂਆਂ ਦੇ ਟਰਾਇਲ ਲੈ ਚੁੱਕਿਆ ਗਾ ਤੇ ਬਹੁਤ ਵੱਡੇ ਵੱਡੇ ਫਾਰਮਾਂ 'ਚ ਬਾਈ ਹੋਰਾਂ ਦੇ ਪ੍ਰੋਡਕਟ ਜਾਂਦੇ ਨੇਗੇ। ਤੇ ਆਪਾਂ ਬਾਈ ਹੋਰਾਂ ਤੋਂ ਨੰਬਰ ਵੀ ਲੈ ਲੈਂਦੇ ਹਾਂ, ਜੇ ਤੁਸੀਂ ਬਾਈ ਹੋਰਾਂ ਤੋਂ ਪ੍ਰੋਡਕਟ ਮੰਗਾਉਣਾ ਹੋਏ ਤਾਂ ਬਾਈ ਹੋਰੀ ਕੁਰੀਅਰ ਵੀ ਕਰ ਦੇਣਗੇ। ਬਾਈ ਜੀ ਨੰਬਰ ਬੋਲਿਓ ਆਪਣਾ।
ਵੀਰ ਜੀ, ਪ੍ਰੇਮ ਸਿੰਘ ਆਪਣਾ ਨਾਮ ਆ, ਪ੍ਰੇਮ ਚੀਮੇ ਦੇ ਨਾਮ ਤੇ ਆਪਾਂ ਮਸ਼ਹੂਰ ਆ ਬਾਈ ਦੇ ਸਾਰੇ।
ਹਾਂਜੀ ਹਾਂਜੀ।
ਜੋ ਕੋਈ ਜਿਹੜਾ ਆਪਣਾ ਨੰਬਰ ਆ ਵੀਰ ਜੀ 98722 29629, 98722 29629 ਵੀਰ ਜੀ ਆਪਣਾ ਨੰਬਰ।
ਅੱਛਾ ਜੀ, ਇੱਕ ਵਾਰ ਹੋਰ ਬੋਲੋ ਨੰਬਰ ਆਪ। ਠੀਕ ਹੈ ਬਾਈ ਜੀ। ਤੇ ਬਾਈ
ਜਿੰਨੇ ਵੀ ਆਪਣੇ ਪ੍ਰੋਡਕਟ ਹੁੰਦੇ ਨੇ ਵੀਰ ਜੀ, ਵਿਦਆਊਟ ਕੈਮੀਕਲ ਆਉਂਦੇ ਨੇ ਸਾਰੇ, 100% ਆਪਣੀ ਗਰੰਟੀ ਹੈ ਜੀ।
ਠੀਕ ਹੈ ਜੀ।
ਜਿਹੜਾ ਵੀ ਆਪਣਾ ਜਿਹੜੀ ਕਹਾ ਜਿਹੜਾ ਆਪਣਾ ਕੈਲਸ਼ੀਅਮ ਆਉਂਦਾ ਵੀਰ ਜੀ, ਗਲੂਕੋਸ ਤਿਆਰ ਕੀਤਾ, ਜੇ ਤੁਸੀਂ ਆਪ ਘੁੱਟ ਭਰ ਲਿਓ, ਆਪਣੀ ਗਰੰਟੀ ਹੈ ਜੇ ਤੁਹਾਨੂੰ ਨੁਕਸਾਨ ਹੋਵੇ।
ਹਾਂਜੀ,
ਪਸ਼ੂ ਨੂੰ ਦਾ ਨੁਕਸਾਨ ਕੀ ਹੋਣਾ ਹੈ?
ਠੀਕ ਹੈ ਜੀ। ਹਾਂਜੀ, ਜਦੋਂ ਆਪਾਂ ਨੂੰ ਇੰਨੀ ਨੁਕਸਾਨ ਹੋ ਰਿਹਾ ਜੀ, ਇੱਥੋਂ ਪਤਾ ਲੱਗਦਾ ਵੀ ਇਹ ਪ੍ਰੋਡਕਟ ਨੇ ਜਿਹੜੇ ਬਾਈ ਹੋਰਾਂ ਦੇ ਨੈਚੁਰਲ ਬਣਾਉਂਦੇ ਨੇ।
ਹਾਂ ਜੀ, ਹਾਂ ਹਾਂ, ਆਪਾਂ ਗਰੰਟੀ ਨਾਲ ਦਿੰਦੇ ਹਾਂ ਸਾਰੀਆਂ ਚੀਜ਼ਾਂ, ਕੋਈ ਆਪਾਂ ਕੋਈ ਚਲਮਾ ਕੰਮ ਕੋਈ ਨਹੀਂ ਕਰਦੇ ਵੀਰ ਜੀ।
ਠੀਕ ਹੈ ਬਾਈ ਜੀ। ਤੇ ਬਾਈ ਹੋਰੀ ਬਹੁਤ ਲੰਬੇ ਟਾਈਮ ਤੋਂ ਪ੍ਰੋਡਕਟ ਕਰ ਰਹੇ ਨੇਗੇ, ਜਿਹੜੇ ਪ੍ਰੋਡਕਟਾਂ ਦੀ ਮਾਰਕੀਟਿੰਗ ਹੈਗੀ। ਜੇ ਤੁਸੀਂ ਪ੍ਰੋਡਕਟ ਮੰਗਾਉਣਾ ਹੋਇਆ ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਤੇ ਅੱਜ ਵਾਲੀ ਵੀਡੀਓ ਆ ਇਹ ਆਪਾਂ ਨੇ ਤਾਂ ਬਣਾਈ ਆ ਵੀ ਤੁਸੀਂ ਅੱਜ ਪਸ਼ੂਆਂ ਦੀ ਗਰੋਥ ਦੇਖੋ ਤੇ ਅੱਜ ਤੋਂ 1.5-2 ਮਹੀਨਿਆਂ ਤੱਕ ਇਹਨਾਂ ਦੀ ਦੁਬਾਰਾ ਫੇਰ ਵੀਡੀਓ ਪਾਵਾਂਗੇ ਤੇ ਉਦੋਂ ਇਹਨਾਂ ਦੀ ਗਰੋਥ ਦੇਖਿਓ ਤੇ ਉਦੋਂ ਤੁਸੀਂ ਦੁੱਧ ਦੇਖਿਓ। ਆ ਦੇਖੋ ਇਹਨਾਂ ਦੀ ਅਡਰ ਕੁਆਲਿਟੀ ਹੈ ਜਿਹੜੀ ਬਿਮਾਰੀ ਦੇ ਨਾਲ ਬਿਲਕੁਲ ਹੀ ਖਤਮ ਹੋ ਚੁੱਕੀ ਆ।
ਸੁੰਗੜ ਗਈ ਜੀ।
ਆ ਦੇਖੋ ਕਿੰਨਾ ਢਿੱਲਾ ਹੋ ਚੁੱਕਿਆ ਮਗਰੋਂ। ਆ ਦੇਖੋ ਇਹ ਬਾਈ ਹੋਰੀ ਕਹਿੰਦੇ ਸਾਰਾ ਓਨੀ ਪ੍ਰੋਪਰ ਦੁੱਧ ਤੇ ਆ ਜਾਣਗੀਆਂ, ਬਸ ਥੋੜੀ ਜਿਹੀ ਮੇਨਟੇਨੈਂਸ ਦੀ ਲੋੜ ਆ ਗਈ। ਠੀਕ ਹੈ ਬਾਈ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ ਜੀ।